ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਛੇ ਸੌ ਪਚਾਨਵੇਂ ਰੁਪਏ 'ਚ ਨਾ ਆਪਣੇ ਕੋਲੇ ਸੇਲ ਲੱਗ ਚੁੱਕੀ ਹੈ ਜੀ ਸੂਟਾਂ ਦੀ, ਸਰਦੀ ਵਾਲਿਆਂ ਦੀ, ਜਿਹੜਾ ਕਿ ਹਜ਼ਾਰ ਨੌ ਸੌ ਹਜ਼ਾਰ ਦਾ ਸੂਟ ਹੈ ਤੇ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਛੇ ਸੌ ਪਚਾਨਵੇਂ ਰੁਪਏ 'ਚ ਸੂਟ। ਇਹ ਫੋਟੋ ਖਿੱਚਣਾ ਰਹਿ ਗਿਆ ਜੀ।
ਲਓ ਜੀ, ਇਹ ਤੁਹਾਡੇ ਵਾਸਤੇ ਸਪੈਸ਼ਲ ਆਫਰ ਹੈ ਜੀ। ਆਪਣੇ ਕੋਲੋਂ ਵੀ ਜਦੋਂ ਪੂਰੀ ਠੰਡ ਰਹੀ, ਉਦੋਂ ਆਪਣੇ ਕੋਲੇ ਵੀ ਇਹ ਸੂਟ ਜੀ ਸਾਢੇ ਅੱਠ ਸੌ ਵਾਂਗੂ ਵਿਕਰੀ ਹੋਈ ਆ, ਤੇ ਹੁਣ ਸਪੈਸ਼ਲ ਆਫਰ ਹੈ ਜੀ ਛੇ ਸੌ ਪਚਾਨਵੇਂ,
ਹਾਂਜੀ, ਸਿਰਫ ਛੇ ਸੌ ਪਚਾਨਵੇਂ ਰੁਪਏ 'ਚ ਤੁਹਾਨੂੰ ਇਹ ਸੂਟ ਮਿਲਣਗੇ।
ਇੱਕ ਸੌ ਪਚਵੰਜਾ ਰੁਪਏ ਡਿਸਕਾਊਂਟ ਚੱਲ ਰਿਹਾ ਸੂਟ 'ਤੇ।
ਇਹ ਜੀ ਪਸ਼ਮੀਨੇ ਦੇ ਸੂਟ ਹੈ, ਬ੍ਰਾਂਡਡ ਸੂਟ ਹੈ, ਵਿਦ ਮੋਹਰਾਂ ਲੱਗੀਆਂ।
ਬੀ ਐਲ ਐਮ ਦਾ ਕਿ ਸੰਕਰ ਦਾ ਇਹ?
ਹਾਂਜੀ,
ਸੰਕਰ ਕਿ ਬੀ ਐਲ ਐਮ?
ਇਹ ਵੀ ਐਲ ਐਮ ਦਾ ਨਾ, ਸ਼ੰਕਰ ਦਾ।
ਸੰਕਰ ਦਾ ਜੀ, ਟੌਪ ਦਾ ਪਸ਼ਮੀਨਾ ਜੀ।
ਹਾਂਜੀ, ਤੇ ਇਹ ਮੈਚਿੰਗ ਆਪਣੇ ਕੋਲੇ ਪਸ਼ਮੀਨੇ ਦੇ ਸੂਟ ਚੱਲ ਰਹੇ ਆ, ਬਹੁਤ ਸੋਹਣੇ ਆ, ਪਾਉਣ 'ਚ ਪਸ਼ਮੀਨਾ ਹੌਲ ਹੈ ਤੇ ਬ੍ਰਾਂਡਡ ਹੈ। ਇਹ ਆਪਣੇ ਕੋਲੇ ਸਾਰੇ ਚੱਲਣਗੇ ਜੀ ਮੈਚਿੰਗ।
ਸਪੈਸ਼ਲ ਆਫਰ ਆ ਜੀ ਆਪਣੇ ਕਸਟਮਰਾਂ ਲਈ।
ਆ ਲਓ ਜੀ,
ਆਸਟ੍ਰੇਲੀਅਨ ਵੂਲ ਆ ਜੀ ਇਹ,
ਆ ਲਓ ਜੀ, ਆਹ ਇਹਦੀ ਸ਼ਰਟ ਹੈ ਜੀ, ਆਹ ਇਹਦੀ ਬਾਟਮ ਹੈ ਜੀ।
ਕਲਰ ਵਿੱਚ ਉੱਠਵੇਂ ਆਸਟ੍ਰੇਲੀਅਨ ਦੇ, ਦੇਖੋ
ਆ ਲਓ ਜੀ, ਆ ਗਿਆ ਜੀ ਆਪਣੇ ਕੋਲੇ ਫਰੋਜੀ ਕਲਰ,
ਆਸਟ੍ਰੇਲੀਅਨ ਵੂਲ ਚਾਹੀਏ।
ਫਰੋਜੀ ਸਰਦਈ ਜਾਂ ਕਹਿ ਲਓ।
ਹੂੰ ਤੁਹਾਨੂੰ ਦੱਸੀਏ ਨਾ, ਪਹਿਲੀ ਸੇਲ ਚੱਲੀ ਜਾਂਦੀ ਜੀ, ਇੱਕ ਸੌ ਪਚਵੰਜਾ ਰੁਪਏ ਸਸਤਾ ਪੈ ਰਿਹਾ।
ਆ ਇਹਦੀ ਇਹਦੀ ਫੋਟੋ ਆ ਰਹੀ ਹੈ।
ਹਾਂਜੀ ਹਾਂਜੀ
ਸੱਚ ਅੱਜ ਦਾ ਕੈਮਰਾ ਤੂੰ ਫੜਿਆ ਹੋਇਆ ਹੈ ਨਾ।
ਜੀ ਜੀ
ਆ ਲਓ ਜੀ, ਆ ਲਓ ਜੀ, ਇਹ ਸੇਲ 'ਚ ਚੱਲ ਰਹੇ ਆ ਜੀ, ਸਿਰਫ ਛੇ ਸੌ ਪਚਾਨਵੇਂ ਦਾ ਮੈਚਿੰਗ ਸੂਟ ਪਸ਼ਮੀਨੇ ਦਾ, ਸਿਰਫ ਛੇ ਸੌ ਪਚਾਨਵੇਂ ਦਾ।
ਦੇਖੋ
ਕਿਸੇ ਨੂੰ ਮਰਜ਼ੀ ਤੁਸੀਂ ਇਹ ਆਪਣਾ ਗਿਫਟ ਦਿਓਗੇ ਤੇ
ਮਾਰਕੀਟ ਰੇਟ ਜੀ ਦੱਸੀਏ ਨਾ ਜੀ ਨੌ ਸੌ ਹਜ਼ਾਰ ਹੈ ਜੀ, ਆਪਣੇ ਕੋਲ ਸਾਢੇ ਅੱਠ ਸੌ ਗਿਆ ਜੀ, ਤੇ ਹੁਣ ਡਿਸਕਾਊਂਟ 'ਤੇ ਪੈ ਰਿਹਾ ਛੇ ਸੌ ਪਚਾਨਵੇਂ।
ਆਪਾਂ ਤੁਹਾਨੂੰ ਇਹ ਕੱਪੜੇ ਸਿਰਫ ਤੇ ਸਿਰਫ ਸੇਲ ਤੇ ਦੇ ਰਹੇ ਹਾਂ ਜੀ, ਸਿਰਫ ਛੇ ਸੌ ਪਚਾਨਵੇਂ ਦਾ ਬ੍ਰਾਂਡਡ ਸੂਟ ਹੈ ਜੀ, ਵਿਦ ਮੋਹਰਾਂ ਵਾਲੇ। ਆ ਗਈ ਜੀ,
ਜ਼ਿਆਦਾਤਰ ਸੂਟ ਤਾਂ ਸਿੰਗਲ ਹੈ ਜੀ, ਕੋਈ ਕੋਈ ਡਬਲ ਹੀ ਹੈ ਜੀ।
ਆ ਗਈ ਜੀ ਬਾਟਮ
ਆਹ ਦੇਖੋ ਕਿੰਨਾ ਪੰਚੀ ਕਲਰ ਹੈ ਜੀ,
ਤੇ ਆ ਗਈ ਇਹਦੀ ਸ਼ਰਟ ਜੀ। ਹਾਂ ਦੇਖੋ ਕਿੰਨਾ ਪਿਆਰਾ ਤੇ ਯੂਨੀਕ ਜਿਹਾ ਕਲਰ ਹੈ ਇਹਦੀ, ਡਾਰਕ ਸੁਰਮੇ ਰੰਗੀ ਭੋਏ ਹੈ ਇਹਦੀ।
ਜਿਵੇਂ ਕੋਲ
ਸਿਰਫ ਤੇ ਸਿਰਫ ਛੇ ਸੌ ਪਚਾਨਵੇਂ 'ਚ ਚੱਲ ਰਹੇ ਆ ਇਹ। ਇਹਦੇ ਵਿੱਚ ਕਲਰ ਰਹਿਣਗੇ ਜੀ ਤਿੰਨ। ਆ ਲਓ ਜੀ,
ਗ੍ਰੀਨ,
ਆ ਲਓ ਜੀ, ਆ ਲਓ ਜੀ,
ਇਹ ਗੂੜੇ ਕਲਰ ਹੈ ਜੀ, ਤੁਹਾਨੂੰ ਪਹਿਲਾਂ ਦੱਸਣੇ।
ਇਹ ਹੈਗਾ ਜੀ ਸੀ ਗ੍ਰੀਨ, ਡਾਰਕ ਕਲਰ ਹੈ। ਕਲਰ ਸੋਹਣੇ ਆ ਰਹੇ ਆ।
ਪੂਰੇ ਘੈਂਟ ਆ ਟੌਪ ਦੇ।
ਇਹ ਐਂ ਲੱਗਦਾ ਦੂਰੋਂ ਜਿਵੇਂ ਸਨੀਨ ਦਾ ਸੂਟ ਹੁੰਦਾ। ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਸਿਰਫ ਤੇ ਸਿਰਫ ਛੇ ਸੌ ਪਚਾਨਵੇਂ। ਦਸ ਕੁ ਦਿਨ ਜੀ ਵਿੱਚੋਂ ਪੰਦਰਾਂ ਵੀਹ ਦਿਨਾਂ ਤੱਕ ਅਸੀਂ ਦਸ ਕੁ ਦਿਨ ਵੀਡੀਓ ਜਮਾ ਨਹੀਂ ਪਾਵਾਂਗੇ। ਦਸ ਤੋਂ ਪੰਦਰਾਂ ਦਿਨ ਵੀਡੀਓ ਸਾਡੀਆਂ ਨਹੀਂ ਪੈਣਗੀਆਂ ਜਿੰਨਾ ਚਿਰ ਸਾਡੇ ਪੱਥਰ ਲੱਗੂਗਾ, ਕਿਉਂਕਿ ਵਿੱਚ ਸਾਡੇ ਕੋਲੇ ਵੀਡੀਓ ਪਾਉਣ ਨੂੰ ਥਾਂ ਨਹੀਂ ਰਹਿਣਾ ਜੀ। ਆਹ
ਪਰ ਚੱਕ ਤਾਂ ਰਹੂ ਨਾ ਦੁਕਾਨ ਦੀ ਇੱਧਰ ਉੱਧਰ ਹੀ।
ਜੇ ਵਿੱਚ ਦੀ ਲੋਟ ਆ ਗਿਆ ਤਾਂ ਵੀਡੀਓ ਭਾਵੇਂ ਪਾ ਦਈਏ, ਜੇ ਔਖਾ ਹੋਇਆ ਫੇਰ ਨਹੀਂ ਪਾਉਂਦੇ ਜੀ, ਕਿਉਂਕਿ ਫਿਰ ਵਿੱਚ ਰੇਤਾ ਪਊ ਕੱਪੜਿਆਂ ਦੇ, ਔਖਾ ਹੋ ਜਾਂਦਾ ਜੀ। ਆਹ ਲਓ ਜੀ, ਆ ਗਿਆ ਜੀ ਰਸਟ ਜਿਹਾ,
ਸਿੰਗਲ ਸੂਟ, ਰਸਟ ਸੂਟ।
ਰਸਟ ਜਿਹਾ ਕਲਰ, ਮੈਂ ਡਾਰਕ ਮਹਿਰੂਨ ਵੀ ਕਹਿ ਸਕਦੀ ਹਾਂ।
ਪਰ ਜਿਹੜਾ ਇੱਕ ਇਹਦੇ ਨਾਲ ਦਾ ਕਸਟਮਰ ਸੂਟ ਲੈ ਕੇ ਗਿਆ ਜੀ, ਕਸਟਮਰ ਹਜੇ ਵੀ ਉਹ ਕਹਿੰਦਾ ਜੀ ਕਿ ਬਹੁਤ ਸਾਰਾ ਸੂਟ ਹੈ ਜੀ।
ਸਿਰਫ ਛੇ ਸੌ ਪਚਾਨਵੇਂ ਚ ਮੈਚਿੰਗ ਪਸ਼ਮੀਨੇ ਦੇ ਸੂਟਾਂ ਦੀ ਆਪਣੇ ਕੋਲੇ ਜੀ ਸੇਲ ਲੱਗੀ ਹੋਈ ਹੈ।
ਇਹ ਵੀ ਤਿੰਨ ਚਾਰ ਸੂਟ ਗਏ ਆ ਜੀ, ਸਭ ਕਸਟਮਰ ਸੈਟਿਸਫਾਈ ਹੈ ਜੀ।
ਆਹ ਲਓ ਜੀ, ਇਹਦੇ ਨਾਲ ਆ ਗਈ ਜੀ ਆਹ ਜੈਲੋ ਸਲਵਾਰ ਇਹ ਵਾਲੀ, ਤੇ ਆਹ ਆ ਗਈ ਇਹਦੀ ਕਮੀਜ਼। ਕੋਈ ਵੀ ਕੱਪੜਾ ਸਾਡਾ ਮਾੜਾ ਨਹੀਂ ਨਿਕਲਿਆ ਤੇ ਨਾ ਨਿਕਲੇ ਜੀ। ਆਹ ਦੇਖੋ
ਦੇਖੋ ਕਿੰਨਾ ਪਿਆਰਾ ਕਲਰ ਹੈ ਜੀ,
ਮੈਚਿੰਗ ਸੂਟ
ਲੱਡੂ ਰੰਗਾਮੀ।
ਸਿਰਫ ਤੇ ਸਿਰਫ ਛੇ ਸੌ ਪਚਾਨਵੇਂ ਦਾ ਜੀ। ਪਰਸੋਂ ਵੀਡੀਓ ਅਸੀਂ ਪਾਉਂਦੇ ਨਹੀਂ ਜੀ, ਪਰਸੋਂ ਅਸੀਂ ਵਿਆਹ ਤੇ ਹੋਵਾਂਗੇ, ਜਾਣੀ ਕਿ ਬਾਈ ਤਰੀਕ ਨੂੰ ਸਾਡੀ ਕੱਪੜੇ ਦੀ ਵੀਡੀਓ ਨਹੀਂ ਆਊਗੀ।
ਵਕੀਲ ਸਾਹਿਬ ਵਕੀਲਾਂ ਦੇ ਵਿਆਹ 'ਤੇ ਹੋਣਗੇ,
ਹਾਂਜੀ, ਪਰਸੋਂ ਅਸੀਂ ਵਕੀਲਾਂ ਦੇ ਵਿਆਹ ਤੇ ਜਾਣਾ,
ਮੋਟਾ ਵਕੀਲ ਵੀ ਆਊਗਾ।
ਮੈਨੂੰ ਕਹਿਣਾ।
ਹੋਰ
ਆ ਗਿਆ ਜੀ ਬਲੈਕ। ਆ ਦੇਖੋ ਜੀ, ਇਹਦੀ ਬ੍ਰਾਂਡ ਦੀ ਨਿਸ਼ਾਨੀ ਹੈ, ਤੁਸੀਂ ਇਹਦੀ ਕੰਨੀ ਬੰਨੀ ਝਾਕੋ ਜੀ, ਸਾਰਿਆਂ ਤੇ ਮੋਹਰਾਂ ਲੱਗੀਆਂ ਹੋਈਆਂ।
ਵੈਸੇ ਆਪਾਂ ਨੂੰ ਜ਼ਿਆਦਾਤਰ ਆਪਣੇ ਜਿੰਨੇ
ਇਹ ਬਲੈਕ ਸੂਟ ਇੱਕੋ ਹੀ ਹੈ ਜੀ, ਓਨਲੀ ਛੇ ਸੌ ਪਚਾਨਵੇਂ।
ਆਪਣੇ ਜ਼ਿਆਦਾਤਰ ਹੀ ਸੂਟਾਂ 'ਤੇ ਮੋਹਰਾਂ ਹੁੰਦੀਆਂ ਹੁੰਦੀਆਂ, ਕੋਈ ਵੀ ਵਿਦਆਊਟ ਮੋਹਰ ਨਹੀਂ ਹੈਗਾ ਜੀ ਆਪਣੇ ਕੋਲੇ। ਇਹੀ ਬ੍ਰਾਂਡ ਦਾ ਫਰਕ ਹੁੰਦਾ ਜੀ।
ਇਹ ਕੱਪੜਾ ਆਪਣੇ ਕੋਲੇ ਇੰਨਾ ਕੁ ਵਿਕ ਰਿਹਾ ਹੈ ਕਿ ਬਾਰ-ਬਾਰ ਆਪਾਂ ਹੀ ਲਿਆ ਕੇ ਵੇਚ ਰਹੇ ਹਾਂ। ਜਿਨ੍ਹਾਂ ਨੇ ਇਹ ਸੂਟ ਸਵਾ ਲਿਆ, ਅਗਲਾ ਬਾਰ-ਬਾਰ ਮੰਗ ਰਿਹਾ। ਆਹ ਹੈਗਾ ਜੀ ਡਾਰਕ ਪਰਪਲ, ਡਾਰਕ ਪਰਪਲ ਸਲਵਾਰ ਹੈ ਤੇ ਇਹੀ ਕਮੀਜ਼ ਹੈ ਜਿਹਦਾ। ਓਨਲੀ ਛੇ ਸੌ ਪਚਾਨਵੇਂ ਸੇਲ ਤੇ ਚੱਲ ਰਹੀ ਹੈ ਜੀ।
ਬਸ ਕਸਟਮਰਾਂ ਦਾ ਵੀ ਹੁਣ ਟਾਈਮ ਸਟਾਰਟ ਹੋ ਗਿਆ, ਜਦੋਂ ਕੱਟ ਪੀਸ ਹੀ ਆਉਣ ਲੱਗਣਗੇ ਜੀ। ਬਸ ਐਂ ਸਮਝ ਲਓ ਵੀਹ ਪੱਚੀ ਦਿਨਾਂ ਬਾਅਦ ਕੱਟ ਪੀਸ ਸਟਾਰਟ ਹੋ ਜਾਣਗੇ ਗਰਮੀ ਵਾਲੇ।
ਮਹੀਨਾ ਤਾਂ ਲੱਗ ਜੂ ਪੁੱਤ ਹਜੇ।
ਹਾਂ, ਪਰ ਉਹੀ ਗੱਲ ਨਾ, ਵੀਹ ਪੱਚੀ ਦਿਨ ਦਾ ਗਿਆ ਮੈਂ।
ਆ ਗਿਆ ਜੀ, ਇਹ ਆ ਗਿਆ ਜੀ ਲਾਈਟ ਗ੍ਰੇ ਤੇ ਨਾਲ ਆਹ ਵਾਲੀ ਕੁਰਤੀ। ਆ ਲਓ ਜੀ, ਸਿਰਫ ਛੇ ਸੌ ਪਚਾਨਵੇਂ ਰੁਪਏ 'ਚ ਚੱਲ ਰਹੀ ਹੈ ਜੀ ਸੇਲ।
ਆਹ ਜੀ
ਬ੍ਰਾਂਡ ਦੇ ਸੂਟ ਹੈ ਜੀ, ਬ੍ਰਾਂਡ ਦੇ। ਆਹ ਦੇਖੋ,
ਸਪੈਸ਼ਲ ਮੋਹਰਾਂ ਲੱਗੀਆਂ ਹੋਈਆਂ ਜੀ। ਆਪਣੇ ਰੇਟ 'ਤੇ ਤੁਹਾਨੂੰ ਕੋਈ ਨਹੀਂ ਦਿੰਦਾ ਇਹ ਚੀਜ਼ ਜੀ।
ਇਹ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੇਊਗਾ ਜੀ ਛੇ ਸੌ ਪਚਾਨਵੇਂ 'ਚ।
ਬ੍ਰਾਂਡ ਦੇ ਤੁਹਾਨੂੰ ਖਾਸ ਕਰਕੇ ਕੋਈ ਚੀਜ਼ ਨਹੀਂ ਦਿੰਦੇ ਛੇ ਸੌ ਪਚਾਨਵੇਂ ਦੀ ਤਾਂ।
ਆ ਗਿਆ ਜੀ, ਤੁਸੀਂ ਇਹਨੂੰ ਆਫ ਵਾਈਟ ਵੀ ਕਹਿ ਸਕਦੇ ਹੋ, ਆਫ ਵਾਈਟ ਦੀ ਤਰ੍ਹਾਂ ਹੀ ਹੈ ਜੀ ਇਹ ਕਲਰ। ਆਹ ਦੇਖੋ ਜੀ, ਆਹ ਦੇਖੋ,
ਦੇਖੋ
ਦੇਖੋ ਜੀ ਕਿੰਨਾ ਪਿਆਰਾ ਸੂਟ ਹੈ, ਕਿੰਨਾ ਪਿਆਰਾ ਕਲਰ ਹੈ ਜੀ। ਆਫ ਵਾਈਟ ਦੀ ਤਰ੍ਹਾਂ ਮੈਚਿੰਗ ਸੂਟ ਹੈ, ਸਿਰਫ ਛੇ ਸੌ ਪਚਾਨਵੇਂ 'ਚ ਚੱਲ ਰਹੀ ਹੈ ਇਹ ਸੇਲ ਹੈ ਜਿਹੜੀ। ਆਹ ਦੇਖੋ ਜੀ, ਜਮਾ ਜਿੱਦਾਂ ਨਿੰਬੂ ਦੀ ਸਕਿਨ ਹੁੰਦੀ ਆ ਉੱਪਰਲੀ, ਉਹ ਕਲਰ। ਆਹ ਦੇਖੋ ਕਿੰਨਾ ਪਿਆਰਾ ਕਲਰ ਹੈ ਜੀ। ਦੇਖੋ ਤੁਸੀਂ ਕਿੰਨੇ ਸੋਹਣੇ ਕਲਰ ਹੈ। ਬ੍ਰਾਂਡਡ ਪਸ਼ਮੀਨਾ ਇਹ, ਬ੍ਰਾਂਡਡ ਜੀ। ਖਰੀਦੋ ਖਰੀਦੋ, ਲੁੱਟੋ ਲੁੱਟੋ ਮੇਲਾ, ਸਿਰਫ ਛੇ ਸੌ ਪਚਾਨਵੇਂ ਰੁਪਏ 'ਚ। ਇੱਕ ਇਹਦੇ ਵਿੱਚ ਆ ਗਿਆ ਜੀ ਫਿਰੋਜੀ ਕਲਰ।
ਦੇਖੋ,
ਆ ਲਓ ਜੀ, ਕਿੰਨੇ ਪਿਆਰੇ ਕਲਰ ਹੈ, ਤੁਹਾਡੇ ਲਈ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਆਹ ਦੇਖੋ ਜੀ,
ਆਹ ਤਾਂ ਮੈਂ ਕਾਲਜ ਲਾਈਫ ਦੀਆਂ ਕੁੜੀਆਂ ਜੀ, ਉਹਨਾਂ ਵਾਸਤੇ ਬੈਟਰ ਤੋਂ ਬੈਟਰ ਚੀਜ਼ਾਂ।
ਇਹ ਇੱਕੋ ਹੀ ਸੂਟ ਹੈ ਜੀ, ਜ਼ਿਆਦਾ ਸਿੰਗਲ ਸਿੰਗਲ ਸੂਟ ਨੇ, ਜਿਸ ਕਰਕੇ ਆਪਾਂ ਡਿਸਕਾਊਂਟ ਤੇ,
ਆਹ ਪੀਲਾ ਹੋਇਆ, ਫਰੋਜੀ ਹੋਇਆ, ਕਾਹ ਹੋਇਆ ਜੀ। ਇਹ ਕਾਲਜ
ਕਿਉਂਕਿ ਮਹੀਨੇ ਤੱਕ ਗਰਮੀ ਵਾਲਾ ਕੱਪੜਾ ਸਟਾਰਟ ਹੋ ਜਾਣਾ ਜੀ।
ਜਿਹੜੇ ਕਾਲਜ ਲਾਈਫ 'ਚ ਪੜ੍ਹਦੇ ਵਾ, ਕੁੜੀਆਂ ਪੜ੍ਹਦੀਆਂ ਜੀ, ਉਹਨਾਂ ਵਾਸਤੇ ਬੈਟਰ ਹੈ ਜੀ, ਜਾਂ ਯੂਨੀਵਰਸਿਟੀ ਲਾਈਫ ਕਹਿ ਲਓ।
ਇੱਕ ਇਹਦੇ ਵਿੱਚ ਆ ਗਿਆ ਜੀ ਬਾਵਾ ਪੀਪ, ਬਾਵਾ ਪੀਚ,
ਮੈਂ ਵੀ ਸੋਚਾਂ ਮੈਂ ਪੀਪ ਕਿਹੜਾ ਕਲਰ ਆ ਕਹਿੰਦਾ ਮੈਂ,
ਬਾਵਾ ਪੀਚ ਕਹਿੰਦੀ ਸੀ, ਪੀਪ ਬੋਲਿਆ ਗਿਆ। ਇਹ ਆ ਗਿਆ ਜੀ ਬਾਵਾ ਪੀਚ ਕਲਰ, ਬਹੁਤ ਪਿਆਰਾ ਕਲਰ ਹੈ, ਬਹੁਤ ਘੱਟ ਮਿਲਦੇ ਆ ਐਸੇ ਕਲਰ ਜੀ।
ਰੇਅਰ ਕਲਰ ਹੀ ਹੈ ਵੀ।
ਹੂੰ ਆ ਲਓ ਜੀ, ਆ ਲਓ ਜੀ, ਬਾਵਾ ਪੀਚ ਕਲਰ, ਕਿੰਨਾ ਸੋਹਣਾ ਕਲਰ ਹੈ। ਵੀ ਸੂਟ ਇੱਕੋ ਹੀ ਹੈ ਜੀ।
ਸ਼ੰਕਰ ਮਿਲ ਦਾ ਕੱਪੜਾ ਜੀ, ਬਹੁਤ ਜ਼ਿਆਦਾ ਟੌਪ ਕੱਪੜਾ।
ਮੈਚਿੰਗ ਸੂਟ ਓਨਲੀ ਛੇ ਸੌ ਪਚਾਨਵੇਂ ਦੇ। ਚੱਕ ਲਓ ਚੱਕ ਲਓ, ਲੈ ਜਾਓ ਲੈ ਜਾਓ ਤੁਹਾਡੇ ਲਈ।
ਮਾਰਕੀਟ ਰੇਟ ਤਾਂ ਹਜੇ ਵੀ ਇਹਦਾ ਉਹੀ ਹੈ ਜੀ, ਨੌ ਸੌ ਹਜ਼ਾਰ ਹੈ ਜੀ।
ਆ ਲਓ ਜੀ,
ਆਪਣੇ ਕੋਲੇ ਛੇ ਸੌ ਪਚਾਨਵੇਂ ਆਪਾਂ ਡਿਸਕਾਊਂਟ 'ਤੇ ਲਾ ਰਹੇ ਜੀ।
ਆਹ ਸੂਟ ਓਨਲੀ ਵਨ ਹੈ।
ਥੰਬਨੇਲ ਮੈਂ ਬਣਾਉ ਮੰਮੀ ਦਾ ਚੰਗਾ ਅੱਜ
ਆ ਲਓ ਜੀ, ਇਹ ਓਨਲੀ ਵਨ ਸੂਟ ਹੈ ਜੀ, ਇੱਕੋ ਹੀ ਸੂਟ ਹੈ, ਸਿਰਫ ਤੇ ਸਿਰਫ ਛੇ ਸੌ ਪਚਾਨਵੇਂ।
ਚੇਬਾ ਕੱਢ ਦਿੰਦੇ। ਆਹ ਵੀ ਇੱਕ ਪਤਾ ਨਹੀਂ ਕਿਹੜੇ ਨੇ ਮੰਗਿਆ ਸੀਗਾ, ਬਾਅਦ 'ਚ ਭੁੱਲ ਗਏ ਨਾ ਇਹ।
ਇਹ ਦੁਬਾਰਾ ਮੰਗਵਾਇਆ ਸੀ ਉਹਨੇ।
ਬ੍ਰਾਂਡਡ ਪਸ਼ਮੀਨਾ ਜੀ, ਚੱਕੋ।
ਇੱਕ ਵੀ ਆਪਣੇ ਕੋਲ ਸੂਟ ਜੀ ਆ ਜਿਹੜੇ ਸੂਟ ਪਏ ਵਿਦਆਊਟ ਮਾਰਕਾ ਨਹੀਂ ਹੈਗਾ, ਸਾਰਿਆਂ ਦੇ ਮਾਰਕਾ ਪੱਕਾ ਲੱਗਾ ਹੋਇਆ ਕੰਪਨੀ ਦਾ ਜੀ।
ਬ੍ਰਾਂਡ ਦੇ ਕੱਪੜੇ ਆ ਦੇਖੋ ਜੀ, ਸਿਰਫ ਛੇ ਸੌ ਪਚਾਨਵੇਂ ਚ ਤੁਹਾਨੂੰ ਮਿਲ ਰਿਹਾ।
ਜ਼ਿਆਦਾਤਰ ਜੀ ਇਹਦੇ ਕੱਪੜੇ ਹੁੰਦੇ ਆ ਵਿਦਆਊਟ ਮਾਰਕ ਹੁੰਦੇ, ਆਪਣੇ ਕੋਲ ਸਾਰੇ ਮਾਰਕ ਵਾਲੇ ਆ ਕਿ ਬ੍ਰਾਂਡ ਦੇ ਕੱਪੜੇ ਆਪਣੇ ਕੋਲੇ। ਆਪਾਂ ਕੋਈ ਵੀ ਜਾਅਲੀ ਕੰਮ ਨਹੀਂ ਕਰਦੇ, ਸਾਰੇ ਬ੍ਰਾਂਡ ਵਾਲੇ ਮਾਰਕ ਆ ਜੀ। ਅਤੇ ਕੱਪੜਾ ਵੀ ਬ੍ਰਾਂਡ ਆ ਅਤੇ ਪਾਉਣਾ ਜਿਹੜਾ ਬੰਦਾ ਪਾਉਂਦਾ ਉਹਨੂੰ ਪਤਾ ਜੀ ਕਿ ਕੱਪੜਾ ਬ੍ਰਾਂਡ ਦਾ ਕਿਵੇਂ ਹੁੰਦਾ ਜੀ।
ਆਹ ਲਓ ਜੀ, ਇਹ ਆ ਗਿਆ ਜੀ ਪਰਪਲ ਜਾਂ ਲਵੈਂਡਰ ਜਿਹਾ ਸ਼ੇਡ ਲਾ ਲਓ ਤੁਸੀਂ, ਕੁਛ ਹੀ ਲਾ ਲਓ। ਆਹ ਲਓ,
ਆਹ ਦੇਖੋ,
ਓਨਲੀ ਤੇ ਓਨਲੀ ਛੇ ਸੌ ਪਚਾਨਵੇਂ।
ਆਹ ਪਰਪਲ ਕਲਰ ਬਹੁਤ ਰੇਅਰ ਕਲਰ ਆ ਜੀ, ਮਾਰਕੀਟ ਤੁਹਾਨੂੰ ਬਹੁਤ ਘੱਟ ਹੀ ਦੇਖਣ ਨੂੰ ਮਿਲੂਗਾ ਕਲਰ ਪਰਪਲ।
ਇਹਦੇ ਵਿੱਚ ਆ ਗਏ ਤਿੰਨ ਕਲਰ।
ਆਹ ਦੇਖੋ,
ਚੱਕ ਲਓ ਫਾਇਦਾ ਜੀ, ਇਹ ਸੂਟ ਤੁਹਾਨੂੰ ਸਾਡੇ ਤੋਂ ਇਲਾਵਾ ਕੋਈ ਨਹੀਂ ਦੇ ਸਕਦਾ।
only Kamal, only Aman cloth house.
ਹਾਂਜੀ, ਸਾਡੇ ਤੋਂ ਬਿਨਾਂ ਤੁਹਾਨੂੰ ਇਹ ਕੋਈ ਕੱਪੜਾ ਨਹੀਂ ਦੇ ਸਕਦਾ, ਇਹ ਸਾਡੀ ਗਾਰੰਟੀ ਹੈ।
ਵੀਹ ਪਰਸੈਂਟ ਆਫ ਮੰਨ ਕੇ ਚੱਲੋ ਜੀ।
ਸਾਡੇ ਵਾਲੇ ਬ੍ਰਾਂਡ ਦੇ ਕੱਪੜੇ ਕੋਈ ਵੀ ਛੇ ਸੌ ਪਚਾਨਵੇਂ 'ਚ ਨਹੀਂ ਦੇਊਗਾ। ਚੱਕ ਲਓ, ਚੱਕ ਲਓ, ਸੱਚਮੁੱਚ ਇਹ ਸੇਲ ਹੀ ਆ, ਆਏ ਰੇਟ ਮਿਲ ਰਹੇ ਆ ਤੁਹਾਨੂੰ। ਚੱਕ ਲਓ ਜੀ। ਸਾਡੇ ਕੋਲੇ ਮਾਲ ਅਸੀਂ ਥੋੜ੍ਹਾ ਹੀ ਰੱਖਦੇ ਹਾਂ, ਕਿਉਂਕਿ ਕਿਰਪਾ ਗੁਰੂ ਮਹਾਰਾਜ ਦੀ ਜੀ, ਆਪਣਾ ਮਾਲ ਬਹੁਤ ਜਲਦੀ ਵਿਕ ਜਾਂਦਾ ਹੈ।
ਜੇ ਆਪਾਂ ਬਾਜ਼ਾਰ ਵਾਲੇ ਰੇਟ ਨਾਲ ਕਹੀਏ ਤਾਂ ਜੀ ਚਾਲੀ ਪਰਸੈਂਟ ਵਾਂਗੂ ਡਿਸਕਾਊਂਟ ਆ, ਅਤੇ ਆਪਣੇ ਰੇਟ ਦੇ ਹਿਸਾਬ ਨਾਲ ਕਹੀਏ ਤਾਂ ਵੀਹ ਪਰਸੈਂਟ ਵਾਂਗੂ ਡਿਸਕਾਊਂਟ ਆ ਜੀ,
ਤੇ ਆਹ ਲਓ ਜੀ,
ਕਿਉਂਕਿ ਆਪਣਾ ਰੇਟ ਵੀ ਘੱਟ ਆ ਜੀ।
ਇੰਨਾ ਸੋਹਣਾ ਬ੍ਰਾਂਡਡ ਪਸ਼ਮੀਨਾ, ਜੇ ਤੁਸੀਂ ਕਿਸੇ ਨੂੰ ਗਿਫਟ ਵੀ ਕਰੋਗੇ ਨਾ, ਅਗਲਾ ਯਾਦ ਰੱਖੂ ਵੀ ਸਾਨੂੰ ਸੂਟ ਦਿੱਤਾ। ਆਹ ਸੀ ਆਪਣਾ ਜੀ ਲਾਸਟ ਕਲਰ ਗਾਜਰੀ, ਇੱਕੋ ਹੀ ਸੂਟ ਹੈ।
ਪੂਰਾ ਤੁਹਾਨੂੰ ਦੱਸੀ ਜਾਂਦਾ ਜੀ, ਯੂਨੀਵਰਸਿਟੀ ਲਾਈਫ, ਕਾਲਜ ਲਾਈਫ ਵਾਸਤੇ ਬੈਟਰ ਹੈ ਜੀ। ਘਰੇ ਪਾਓ, ਬਾਹਰ ਅੰਦਰ ਪਾਉਣ ਵਾਲਾ ਪੂਰਾ ਸਿਰਾ ਚੀਜ਼ ਹੈ ਜੀ ਇਹ ਸਾਰੇ ਸੂਟ।
ਸੋ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੇ ਅਸੀਂ ਮਤਲਬ ਬਾਈ ਤਰੀਕ ਨੂੰ ਵੀਡੀਓ ਨਹੀਂ ਪਾਵਾਂਗੇ, ਉਦੋਂ ਅਸੀਂ ਵਿਆਹ 'ਚ ਹੋਵਾਂਗੇ ਜੀ। ਤੇ ਤੁਸੀਂ ਇਹ ਕੱਲ੍ਹ ਨੂੰ ਆਊਗੀ ਸਾਡੀ ਵੀਡੀਓ, ਫਿਰ ਤੇਈ ਨੂੰ ਆਊਗੀ। ਤੇ ਬਾਕੀ ਕੋਈ ਵੀ ਵੀਡੀਓ ਬਣਾਉਣ 'ਚ ਸਾਥੋਂ ਮਾਂ ਪੁੱਤ ਤੋਂ ਕਮੀ ਰਹਿੰਦੀ, ਅਸੀਂ ਸੌਰੀ ਚਾਹੁੰਦੇ ਹਾਂ। ਸੋ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਰਾਮਦਾਸ ਜੀ ਆਪ ਸਭ ਨੂੰ ਬਹੁਤ ਬਹੁਤ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ ਜੀ। ਸਾਡੀ ਇਹੀ ਦੁਆ ਹੁੰਦੀ ਹੈ ਕਿ ਤੁਸੀਂ ਸਦਾ ਕੱਪੜਾ ਖਰੀਦਣ ਵਾਲਿਆਂ 'ਚ ਰਹੋ, ਤੁਹਾਡੇ ਤੇ ਕੋਈ ਦੁੱਖ ਤਕਲੀਫ ਨਾ ਆਵੇ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਦੀਪੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ।
ਜ਼ਿਲ੍ਹਾ ਬਠਿੰਡਾ ਜੀ।